ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਚੱਲੇ ਆਪਾਂ ਸ਼ਾਦੀ ਸ਼ਾਦੀ ਗੁਲਾਬ ਜਾਮਣ ਖਾਏ, ਰਸਗੁੱਲਾ ਖਾਏ। ਕਿਰਨਾਂ ਦੀ ਹਲੇ ਤਿਆਰੀ ਨਹੀਂ ਹੋਈਗੀ, ਇੱਕ ਵੱਜ ਗਿਆ ਤੇ ਅਸੀਂ ਸਲਾਮੀ ਵੇਲੇ ਪਹੁੰਚਾਂਗੇ ਮੈਨੂੰ ਤਾਂ ਲੱਗਦਾ। ਮੰਮੀ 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 ਜੀ ਜਾ ਰਹੇ ਹਾਂ, ਹਮ, ਜਾ ਰਹੇ ਹਾਂ। ਵਹਾਂ ਤਿਆਰੀ ਨਹੀਂ ਹੋਈ ਹਲੇ, ਚੱਲ ਰਹੀ ਹੈ ਤਿਆਰੀ ਵੀ ਚੱਲ ਰਹੀ ਹੈ। ਬੁੜੀਆਂ ਦੀ ਚਾਹ ਦੇ ਵਿੱਚ ਜਾਣਾ ਹੁੰਦਾ ਨਾ, ਇਸ ਤਰ੍ਹਾਂ ਤਿਆਰੀ ਹੁੰਦੀ ਹੈ ਜਿਵੇਂ ਆਪਾਂ ਮੱਝ ਮੇਲੇ 'ਚ ਪਾਉਣੀ ਹੁੰਦੀ ਹੈ। ਕਸਾ। ਤੇ ਕੀ ਹਾਲ ਆ ਚਾਲ ਆ ਜੀ, ਦਿਖਾਵਾਂਗੇ ਅੱਗੇ ਤੁਹਾਨੂੰ ਵਿਆਹ ਦੇ ਵਿੱਚ, ਜੁੜੇ ਰਹੋ ਬਲੌਗ ਦੇ ਨਾਲ ਆਪਣੇ ਨਾਲ। ਗੱਡੀ ਆਪਣੀ ਰੈਡੀ ਹੈ, ਪ੍ਰੀਤ ਗੱਡੀ ਦੇ ਵਿੱਚ ਬੈਠਾ ਹੈ। ਪ੍ਰੀਤ ਪ੍ਰੀਤ ਆਏ ਕੱਪੜੇ ਲਪੇਟਦਾ ਓਏ। ਪ੍ਰੀਤ ਬੈਠਾ ਹੈ ਵਿੱਚ। ਆਏ ਕੱਪੋ ਕੱਪੜੇ ਕਿਉਂ ਲਪੇੜੀ ਨਾ ਲੈ, ਕਮਾਲ ਹੋ ਗਈ। ਹੋਰ ਜੀ ਸਾਰੇ ਭਰਾ, ਤੇ ਆਪਾਂ ਹੁਣ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਹਨਾ, ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ। ਲੇਟ ਖੋਲੀ ਬਾਹਰ ਪਹੁੰਚ ਚੁੱਕੇ ਹਾਂ ਤੇ ਹੁਣ ਰਗੜਾਂਗੇ ਗੁਲਾਬ ਜਾਮੁਨ। ਕਿੰਨਾ ਆ ਜਾ। ਪਹੁੰਚ ਚੁੱਕੇ ਹਾਂ ਜੀ, ਪਹੁੰਚ ਚੁੱਕੇ ਹਾਂ, ਪਹੁੰਚ ਚੁੱਕੇ ਹਾਂ ਜੀ, ਬਹਿ ਗਏ, ਹੁਣ ਖਾਵਾਂਗੇ ਟਿੱਕੀ ਠਿੱਕੀ। ਦੇਖੋ ਤੁਸੀਂ ਮਿਲਣ ਆ ਗਏ ਆ ਵਿਆਹ ਦੇ ਵਿੱਚ, ਉਹਦੇ ਕੁਰਸੀਆਂ ਆਉਣ ਲੱਗ ਗਏ ਬੰਦੇ, ਥੋੜ੍ਹਾ ਜਿਹਾ ਜਲਦੀ ਪਹੁੰਚ ਗਏ। ਕਹਿੰਦੇ ਕਹਿੰਦੇ ਜਲਦੀ ਜਲਦੀ ਜਾਣਾ ਸੀ ਤੇ ਕਈ ਮੂੰਹ ਦਾ। ਹੈਲੋ, ਟਿੱਕੀ ਟਿੱਕੀ ਖਾਓ, ਚੱਲਾਂਗੇ ਅੰਦਰ। ਫਿਰ ਇੱਧਰ ਆ ਓਏ। ਕਹਿੰਦੇ ਜੀ ਚਾਹ ਪਾਣੀ, ਉਸ ਤੋਂ ਦਿਖਾਵਾਂਗੇ ਤੁਹਾਨੂੰ ਚਾਹ ਪਾਣੀ ਵਾਲਾ ਪ੍ਰੋਗਰਾਮ। ਦੇਖੋ ਰੰਗ ਰੰਗ ਪ੍ਰੋਗਰਾਮ। ਹਾਂ
ਮੈਂ ਆਂਦਾ ਇਹ ਪਰਚੀ ਨਹੀਂ ਆਂਦਾ, ਮੈਂ ਖਾਊਂਗਾ, ਖਾਊਂਗਾ ਜੀ, ਮੈਂ ਖਾ ਲੂੰਗਾ, ਉਹ ਵੀ ਖਾਊਂਗਾ।
ਹੂੰ
ਪੂਰੀ ਆ ਜਾ ਇੱਧਰ ਆ ਜਾ। ਬੁਲਾਉਂਦਾ ਤਾਂ ਬੁਲਾਉਂਦਾ।
ਕੀ ਮੂੰਹ ਵਿੱਚ ਭਾਈ ਇਧਰ ਜ਼ਬਰ ਜ਼ਬਰ ਚੱਲ ਰਿਹਾ। ਹੂੰ।
ਪਹਿਲਾਂ
ਮੈਂ ਦੇਖੋ ਤਾਂ ਮੈਂ ਕਿਹਾ ਦੇਖੋ।
ਗੋਗਲਾ।
ਗੁਰਪ੍ਰੀਤ ਆ ਗਿਆ, ਗੁਰਪ੍ਰੀਤ।
ਹੈਂ?
ਗੁਰਪ੍ਰੀਤ, ਗੁਰਪ੍ਰੀਤ ਉੱਪਰ ਆ ਗਿਆ।
ਉਹਦਾ ਚੱਕ ਲੈ। ਦੇਖੀ। ਹੈਲੋ ਜੀ ਮੈਡਮ ਜੀ, ਸਤਿ ਸ਼੍ਰੀ ਅਕਾਲ। ਮੈਡਮ ਜੀ, ਸਤਿ ਸ਼੍ਰੀ ਅਕਾਲ।
ਤੋਂ ਦੋਗੇ ਖਲੋਤੀ ਜਿਹੜੇ ਦੰਗਲ ਤੇ ਲੜਦੇ ਜਿਹੜੇ ਜੀਤੀ ਵਾਲੇ ਰਾਮਦੀਪ ਨੇ।
ਵਾਲਿਆਂ ਨੇ ਫਿਰ ਥਾਂ ਥਾਂ ਖੱਡੇ ਪੱਟੇ ਵੀ, ਨਾਲੇ ਸਾਡਾ ਸਿਰ ਦੁਖਦਾ, ਨਾਲੇ ਪਏ ਆ ਭਰਾਵਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਰੰਗ ਬਰੰਗੀ ਦੁਨੀਆ, ਰੰਗ ਬਰੰਗੀ, ਰੰਗ ਬਰੰਗੀ ਦੁਨੀਆ, ਗੂੜਾ ਰੰਗ ਪਿਆਰਾ ਦਾ, ਗੂੜਾ ਰੰਗ ਪਿਆਰਾ ਦਾ। ਓਏ ਕਰ ਜਗਰੀ ਦੀ ਥਾਂ ਸਾਹਮਣੇ ਪੈਂਦੀਆਂ, ਓਏ ਸੂਏ ਵਜੀਰੇ ਵਾਲਿਆ ਫੁੱਲ ਕਿੱਕਰਾਂ ਦੇ,
ਜੀਰੇ ਵਾਲਿਆ ਫੁੱਲ ਕਿੱਕਰਾਂ ਦੇ,
ਸੂਏ ਵਜੀਰੇ ਵਾਲਿਆ ਫੁੱਲ ਕਿੱਕਰਾਂ ਦੇ,
ਜੀਰੇ ਵਾਲਿਆ ਫੁੱਲ ਕਿੱਕਰਾਂ ਦੇ,
ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ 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 ਦੇ।
ਸੂਏ ਵਜੀਰੇ ਵਾਲਿਆ ਲਾਲੜੀਆਂ, ਸੂਏ ਵਤੀਰੇ ਵਾਲਿਆਂ ਦੋ ਲਾਲੜੀਆਂ, ਸੂਏ ਵਤੀਰੇ ਵਾਲਿਆਂ ਦੋ ਲਾਲੜੀਆਂ, ਸੂਏ ਵਤੀਰੇ ਵਾਲਿਆਂ ਦੋ ਲਾਲੜੀਆਂ। ਉਹ ਮੇਲਾ ਵੇਖਣ ਆਈਆਂ ਕਰਮੋਂ ਆਈਆਂ ਕਰਮੋਂ ਵਾਲੜੀਆਂ, ਮੇਲਾ ਵੇਖਣ ਆਈਆਂ।
ਮੰਮਾ ਆਲੀ। ਆ ਕੇ ਤੇ
ਜਿਹੜਾ ਸਰਵਾਲਾ ਬਾਈ, ਸਰਵਾਲਾ ਕਹਿ ਹੈਲੋ ਸਰਵਾਲਾ, ਕਹ ਸਰਵਾਲਿਆ।
ਲਓ ਜੀ, ਆਰਕੈਸਟਰਾ ਦਾ ਵੀ ਆਨੰਦ ਮਾਣਿਆ। ਆਰਕੈਸਟਰਾ ਕਾਫੀ ਚਿਰ ਬਾਅਦ ਦੇਖਿਆ, ਅੱਜ ਕੱਲ੍ਹ ਜ਼ਮਾਨਾ ਘਟਦਾ ਜਾਂਦਾ ਇਹਦਾ। ਆਰਕੈਸਟਰਾ ਦਾ ਵੀ ਬੜਾ ਆਨੰਦ ਮਾਣਿਆ। ਚਲੋ ਇਹ ਵੀ ਇੱਕ ਅੰਦਾਜ਼ ਰਿਆਸ ਵਧੀਆ ਸੀ, ਦੋ ਘੰਟੇ ਟਾਈਮ ਪਾਸ ਹੋ ਗਿਆ। ਦੇਖੋ ਅੱਗੇ ਬਲੌਗ ਪੂਰਾ। ਜੋੜੀ ਦੇ ਨਾਲ ਫੈਮਿਲੀ ਨੇ ਵੀ ਇੰਜੋਏ ਕੀਤਾ। ਬਹੁਤ ਘੈਂਟ ਗੱਲਬਾਤ ਹੈ। ਵਿਆਹ ਦੇ ਵਿੱਚ ਇੰਜੋਏ ਕਰਨਾ ਜ਼ਰੂਰੀ ਹੁੰਦਾ। ਮਸਾਂ ਇੱਕ ਟਾਈਮ ਮਿਲਦਾ ਆਪਾਂ ਨੂੰ ਹੈ ਨਾ ਇੰਜੋਏ ਕਰਨ ਦਾ, ਨਹੀਂ ਤਾਂ ਸਾਰੀ ਜ਼ਿੰਦਗੀ ਟੈਨਸ਼ਨਾਂ ਹੀ ਟੈਨਸ਼ਨਾਂ ਹੁੰਦੀਆਂ ਨੇ ਮਿੱਤਰੋ। ਇਹ ਵੀ ਇੱਕ ਦੋ ਘੰਟੇ ਮਨ ਨੂੰ ਠੰਡਕ ਜਿਹੀ ਮਿਲ ਜਾਂਦੀ ਆ, ਪਰ ਸਾਡੇ ਵਰਗਿਆਂ ਨੂੰ ਤਾਂ ਮਿਲਦੀ ਨਹੀਂ ਹੈਗੀ, ਕਿਉਂਕਿ ਅਸੀਂ ਬਿਜੀ ਹੁੰਦੇ ਹਾਂ।
ਹਾਂਜੀ ਦੋਸਤੋ, ਦੇਖੋ ਬੁਲਾਓ। ਹਾਂਜੀ ਦੋਸਤੋ, ਇੰਜੋਏ ਬਹੁਤ ਕੀਤਾ ਅੱਜ ਨਾ ਵਿਆਹ ਦੇ ਵਿੱਚ, ਆਪਾਂ ਨਜ਼ਾਰੇ ਲੈ ਰਹੇ ਹਾਂ, ਵਧੀਆ ਆਨੰਦ। ਸਿਆਲ ਦੇ ਵਿੱਚ ਵਿਆਹ ਦਾ ਸਵਾਦ ਆਉਂਦਾ ਨਾ, ਗਰਮੀ 'ਚ ਤਾਂ ਨਹੀਂ ਆਉਂਦਾ ਹੈਗਾ। ਖਾਣ ਪੀਣ ਦਾ ਵੀ ਪ੍ਰੋਗਰਾਮ ਵਧੀਆ, ਨੱਚਣ ਟੱਪਣ ਵਾਲਾ ਵੀ ਪ੍ਰੋਗਰਾਮ ਵਧੀਆ, ਪੂਰਾ ਪੂਰੀ ਸਿਰਾ ਗੱਲਬਾਤ ਹੈ। ਤੁਸੀਂ ਜੁੜੇ ਰਹੋ ਸਾਡੇ ਵਲੋਗ ਨਾਲ, ਤੁਹਾਨੂੰ ਅੱਗੇ ਵੀ ਦਿਖਾਵਾਂਗੇ ਬਹੁਤ। ਕਰਨਾ ਨੇ ਕਰਨਾ ਕਹਿੰਦੀ ਮੈਂ ਤਾਂ ਖਾਂਦੀ ਨਹੀਂ ਹੈਗੀ ਕਹਿੰਦੀ ਰੋਟੀ। ਆਪਾਂ ਮੂਲੀ ਤਰਿਆ ਤਰਿਆ ਖੀਰੇ ਦਾ ਸਲਾਦ ਨਾਲ ਪਿਆਜ਼, ਉੱਤੇ ਪਾ ਲਿਆ ਨਿੰਬੂ, ਚੱਕ ਲਿਆ ਗੱਭਰੂ ਨੇ ਨਿੰਬੂ, ਐ ਨਿਚੋੜਤਾ, ਐਕਸ਼ਨ ਕਰਦਾ ਜਿਵੇਂ ਮੈਂ ਸਾਲਾ ਰੋਜ਼ ਹੀ ਨਿੰਬੂ ਨਿਚੋੜ ਕੇ ਖਾਂਦਾ ਹੁੰਦਾ। ਚੱਕ ਲਿਆ ਸਲਾਦ, ਥੋੜ੍ਹੇ ਜਿਹੇ ਪਾਏ ਚੌਲ, ਆਹਾ ਗੁਲਾਬ ਜਾਮਣ ਗਰਮ। ਆਈਸਕ੍ਰੀਮ ਵਾਲਾ ਕਹਿੰਦਾ ਮੇਰੇ ਕਨੀ ਆ ਜਾ, ਮੈਂ ਕਿਹਾ ਨਹੀਂ, ਪਹਿਲਾਂ ਮੈਂ ਚੌਲਾਂ ਕਨੀ ਜਾਊਂਗਾ ਸੱਜਣਾ। ਪਹਿਲਾਂ ਮੈਂ ਚੌਲ ਪਾਏ, ਪੱਤੇ ਜਿਹੇ ਕਰਤੇ ਪਰਾਂ ਅਤੇ ਚੌਲ ਪਾਏ ਪਲੇਟ 'ਚ, ਥੋੜ੍ਹੀ ਜਿਹੀ ਪਾਈ ਮਟਰ ਪਨੀਰ। ਕਿਰਨਾਂ ਨੇ ਤਾਂ ਰੱਖਿਆ ਆਈਸਕ੍ਰੀਮ ਨੂੰ ਵਾਢਾ। ਆ ਕੋਈ ਨਹੀਂ, ਇੱਧਰੋਂ ਸਰਦਾਰ ਜੀ ਖਾ ਰਹੇ ਨੇ ਖਾਣਾ ਅਤੇ ਉੱਧਰੋਂ ਚੱਲ ਰਿਹਾ ਨੱਚਣ ਟੱਪਣ ਵਾਲਾ ਸਿਸਟਮ। ਸ਼ਾਮ ਦੇ ਵੱਜ ਚੁੱਕੇ ਨੇ ਚਾਰ। ਆਪਾਂ ਫਟਾਫਟ ਖਾਧਾ, ਚੌਲ ਖਾਧੇ। ਸਮਾਨ ਚਾਰ ਘੰਟਿਆਂ ਦੇ ਵਿਆਹ ਦੇ ਵਿੱਚ ਖਾਣਾ ਹੁੰਦਾ ਬਾਹਲਾ, ਫਟਾਫਟ ਹੀ ਖਾਣਾ ਪੈਂਦਾ ਹੈ ਨਾ। ਉਸ ਤੋਂ ਬਾਅਦ ਗਿਆ ਆਈਸਕ੍ਰੀਮ ਕਨੀ, ਆਈਸਕ੍ਰੀਮ ਚੱਕ ਲਈ ਕੌਲੀ। ਆਹ ਹੁਣ ਦੇੜੂਗਾ ਇਹ ਮੁੰਡਾ। ਹੁਣ ਤਾਂ ਤੂੰ ਚੌਲ ਖਾ ਕੇ ਹਟਿਆ, ਉੱਤੋਂ ਦੀ ਆਈਸਕ੍ਰੀਮ ਹੈ। ਆਈਸਕ੍ਰੀਮ ਖਾ ਕੇ ਚੱਲੇ। ਕਿਰਨਾਂ ਨੇ ਫੜਿਆ ਸੂਟ ਆਪਦਾ ਅਤੇ ਫੜ ਲਏ ਡੱਬੇ। ਕਿਰਨਾਂ ਬਣ ਗਈ ਭਾਈ, ਇਹਦਾ ਤਾਂ ਵਿਆਹ ਇਹਦਾ ਬਣਿਆ, ਆਪਣਾ ਲੋਟ ਤਾਂ ਆਪਾਂ ਖਰਚ ਕੇ ਗਏ, ਕਿਰਨਾਂ ਬਣਾ ਕੇ ਲੈ ਗਈ ਹੈ। ਲੋਟ ਆ ਗਿਆ ਸਿਸਟਮ ਹੁਣ।
ਲਓ ਜੀ, ਹੁਣ ਚੱਲੇ ਆਪਾਂ ਵਾਪਸ। ਬਾਏ। ਇੰਜੋਏ ਆਇਆ ਆਇਆ। ਉਹ ਫਾਈਨਲੀ ਆਪਾਂ ਘਰੇ ਪਹੁੰਚ ਚੁੱਕੇ ਆ। ਉਹ ਉਹ ਯਾਰ ਵਿੱਚ ਨਾ ਬੋਲ ਬੇਬੇ। ਜੀ ਦੋਸਤੋ, ਤੁਸੀਂ ਵਿਆਹ ਦੇਖਿਆ, ਕਿਵੇਂ ਲੱਗਿਆ? ਤੇ ਫਾਈਨਲੀ ਆਪਾਂ ਘਰੇ ਪਹੁੰਚ ਚੁੱਕੇ ਆ। ਗੱਡੀ ਆਪਣੀ ਖੜਾਤੀ ਪਿੱਛੇ ਦੇਖੋ, ਤੇ ਆਪਾਂ ਪਹੁੰਚ ਚੁੱਕੇ ਹੁਣ ਨਾ। ਆਪਾਂ ਡੱਬੇ ਲੈ ਕੇ ਆਏ ਤੇ ਜਿਹੜੇ ਤੁਸੀਂ ਦੇਖ ਰਹੇ ਹੋ, ਬਾਪੂ ਨੇ ਵੀ ਖਾ ਲਏ। ਕਿਉਂ ਬਾਪੂ, ਕਿਵੇਂ ਦੇ? ਵਧੀਆ ਹੈ। ਰਸਗੁੱਲਾ, ਗੁਲਾਬ ਜਾਮਨ, ਦਸ ਦਸ।
ਮੰਮੀ, ਤੈਂ ਤੈਂ ਚੈੱਕ ਕੀਤਾ? ਸਾਡੀ ਮਾਈ ਨੇ ਧਰ ਰੱਖਿਆ ਸੀ ਸਾਗ ਤੇ ਹੁਣ ਖਵਾਊ ਸਾਨੂੰ ਤਿੰਨ ਦਿਨ ਲਗਾਤਾਰ ਸਾਗ ਹੈ ਮੰਮੀ।
ਉਹ ਤਾਂ ਖਵਾਉਂਗੀ, ਹੋਰ ਤੁਹਾਡੇ ਵਾਸਤੇ ਮੈਂ ਮੁਰਗਾ ਕਿੱਥੋਂ ਲਿਆਵਾਂ?
ਕਿਵੇਂ ਰਹੀ ਬਰਫੀ? ਵਿਆਹ ਭਾਈ ਵਿਆਹ, ਘੈਂਟ ਗੱਲਬਾਤ, ਵਿਆਹ ਵਿਆਹ ਵਿਆਹ। ਮੰਮੀ, ਸਾਗ ਕਿਵੇਂ ਘੈਂਟ ਬਣ ਗਿਆ? ਕਿੱਥੋਂ ਲਿਆਂਦਾ ਰੀ ਫਿਰ ਸਾਗ ਅੱਜ? ਹੈ ਆਪਦੇ ਖੇਤੋਂ ਕਿ ਲਿਆ ਸੀ ਕਿਤੋਂ? ਘਰੋਂ ਤੋੜਿਆ। ਉਰੋਂ। ਅੱਛਾ, ਸਾਡੇ ਲਾਇਆ ਹੋਇਆ ਭਾਈ ਸਾਗ, ਉਧਰੋਂ ਅਸੀਂ ਤੋੜ ਕੇ ਅੱਜ ਧਰ ਲਿਆ। ਵਿਆਹ ਚ ਖਾ ਕੇ ਆਏ ਮਟਰ ਪਨੀਰ, ਘਰੇ ਮਿਲੂਗਾ ਸਾਗ। ਤੇ ਪੂਰਾ ਬਲੌਗ ਜ਼ਰੂਰ ਦੇਖਿਓ ਹਨਾ। ਤੇ ਹੁਣ ਆਪਾਂ ਕੱਪੜੇ ਕੁੱਪੜੇ ਚੇਂਜ ਕਰਦੇ ਹਾਂ ਤੇ ਸਾਰੀ ਗੱਲਬਾਤ ਘੈਂਟ ਵਿਆਹ ਬਣਿਆ। ਤੁਸੀਂ ਵੀ ਬਲੌਗ ਜ਼ਰੂਰ ਦੇਖਿਆ ਕਰੋ, ਆਪਣਾ ਸਹਿਯੋਗ ਦਿਆ ਕਰੋ, ਬਹੁਤ ਸਹਿਯੋਗ ਦੀ ਲੋੜ ਹੈ ਭਰਾਵਾਂ ਨੂੰ। ਪ੍ਰੀਤ ਨੇ ਕੱਪੜੇ ਚੇਂਜ ਕਰਤੇ, ਪ੍ਰੀਤ ਕਰਤੇ ਕਰਨਾ ਲੱਗ ਰਹੀ ਹੈ ਬਾਈ। ਪਹਿਲਾਂ ਨੇ ਘੰਟੇ ਜ਼ਰੂਰ ਚਲਾਇਆ, ਹੁਣ ਇਹ ਲਾ ਰਹੀ ਹੈ। ਕਿਉਂ ਕਰਨਾ?
ਤੇਰੀ ਬਾਈ, ਤੇਰੀ
ਹਾਂਜੀ।
ਪਹਿਲਾਂ ਡੂਢ ਘੰਟੇ ਚ ਲਾਇਆ, ਹੁਣ ਲਾ ਰਹੀ ਹੈ।
ਤੇਰੀ
ਹਾਂਜੀ, ਪਹਿਲਾਂ ਦੋ ਘੰਟੇ ਲੱਗੇ ਤੇ ਜੁੜੇ ਜੁੜੇ ਤੇ ਜੀ।
ਕਿਉਂ ਪ੍ਰੀਤ, ਕਿਵੇਂ ਰਿਹਾ ਵਿਆਹ?
ਠੀਕ ਆ।
ਪ੍ਰੀਤ, ਕੀ ਕੁਛ ਖਾਧਾ ਤੈਂ?
ਹੈਂ? ਗੋਲ ਗੱਪੇ।
ਹਾਂ।
ਹੈ।
ਹੂੰ।
ਆਈਸਕ੍ਰੀਮਾਂ।
ਹੋਰ?
ਕੌਫੀ।
ਹਾਂ।
ਬੱਟਾ।
ਹਾਂ।
ਰੋਟੀ।
ਹਾਂ।
ਤੇ ਉਹ ਕੀ ਤੀ ਖਿਲ
ਪੌਪਕੌਰਨ।
ਨਾ।
ਹਾਂ, ਟਿੱਕੀ।
ਨਾ, ਟਿੱ ਹਾਂ, ਟਿੱਕੀ ਵੀ ਖਾਧੀ ਤੀ।
ਹੂੰ।
ਤੇ ਉਹ ਵੀ ਇੱਕ ਹੋਰ ਵੀ ਖਾਧਾ ਸੀ, ਉਹ ਕੀ ਸੀ ਮੈਂ ਨਾ ਭੁੱਲ ਗਿਆ।
ਹੋਰ ਵੀ?
ਤੇ ਆ ਗਿਆ ਟਿੱਕੀ ਕੋਲੇ।
ਹੋਰ ਦਹੀਂ ਭੱਲੇ?
ਹੈਗਾ ਕਿ ਇੱਧਰ ਕੋਈ ਸੋਚ ਨਹੀਂ।
ਹਾਂ, ਦਹੀਂ ਭੱਲੇ ਵੀ ਤੇ ਉਹ ਵੀ
ਚੱਕਿਓ।
ਅੱਛਾ।
ਖਾਧੇ ਤੇ
ਇੱਧਰ ਕੋਈ ਹੋ ਤਾਂ ਨਹੀਂ।
ਅੱਛਾ।
ਹਨਾ ਫਸ ਉਹ ਕੀ ਸੀ?
ਹੂੰ।
ਫਸ ਫਰਾਈ ਵੀ ਖਾਧੇ ਤੇ।
ਫਰੈਂਚ ਫਰਾਈ।
ਉਹ ਵੀ ਖਾਧੇ ਤੇ।
ਠੀਕ ਆ, ਇੰਨਾ ਕੁਛ ਖਾਇਆ ਬਈ ਸਾਡਾ ਕੀ ਨਾ ਵਿਆਹ ਤੇ, ਹਾਂ।
ਹੈ ਟਿੱਕੀ ਵੀ।
ਹੂੰ।
ਦਹੀਂ ਭੱਲੇ।
ਹੂੰ।
ਗੋਲ ਗੱਪੇ।
ਅੱਛਾ, ਇੰਨਾ ਕੁਛ ਖਾ ਗਿਆ।
ਔਰ
ਹੁਣ ਨਹੀਂ ਤੈਨੂੰ ਮਹੀਨਾ ਕਿਤੇ ਵਿਆਹ ਤੇ ਲੈ ਕੇ ਆਉਂਦੇ।
ਖਿੱਲਾ।
ਹੁਣ ਨਹੀਂ ਕਿਤੇ ਲੈ ਕੇ ਆਉਂਦੇ ਵਿਆਹ ਤੇ।
ਖਿੱਲਾ ਵੀ ਕਿਆ।
ਹੈਂ ਓਏ, ਹੁਣ ਕਿਸੇ ਵਿਆਹ ਤੇ ਨਹੀਂ ਲੈ ਕੇ ਆਉਂਦੇ ਪ੍ਰੀਤ ਨੂੰ।
ਐਵੇਂ ਤਾਂ ਮੈਂ ਹੁਣ ਤਾਂ ਜਾਊਂਗਾ।
ਨਾ ਬਈ, ਹੁਣ ਨਹੀਂ।
ਹੁਣ ਤਾਂ ਮੈਂ ਚਾਚੇ ਦਾ ਵਿਆਹ ਹੈ।
ਹੈਂ?
ਹੁਣ ਤਾਂ ਮੈਂ ਚਾਚੇ ਦਾ ਵਿਆਹ।
ਨਾ, ਚਾਚੇ ਦੇ ਵਿਆਹ ਤਾਂ ਮੈਂ ਜਾਊਂਗਾ, ਬੀਬੀ ਜਾਊਗੀ ਤੇ ਹਰਵਿੰਦਰ ਚਾਚਾ ਜਾਊਗਾ ਤੇ ਪਾਪਾ ਜਾਊਗਾ।
ਮੈਂ ਵੀ ਆਊ।
ਤੁਸੀਂ ਦੋਨੇ ਘਰੇ ਘਰ ਘਰ ਸਾਂਭੋਗੇ।
ਸਾਡੇ ਬਿਨਾਂ ਘਰੇ ਹੋਈ ਨਹੀਂ ਹੁੰਦਾ, ਅਸੀਂ ਘਰੇ ਕੋਈ ਨਹੀਂ ਰਹਿੰਦੇ। ਸਾਡੇ ਬਿਨਾਂ ਵੀ ਤੇ ਵਿਆਹ ਮੇਰਾ ਹੋਊਗਾ।
ਬੀਬੀ ਦਾ ਬੀਬੀ ਮੇਰੇ ਬਿਨਾਂ ਜੀ ਨਹੀਂ ਲਾਉਂਦੀ।
ਕੌਣ?
ਬੀਬੀ।
ਕਹਿੰਦਾ ਸਾਨੂੰ ਤਾਂ- ਸਾਨੂੰ ਤਾਂ ਕਹਿੰਦੇ ਵੱਡਾ ਮਾਮਾ ਆ ਕੇ ਲੈ ਜਾਊਗਾ।
ਬੀਬੀ ਦਾ ਜਾਊ। ਉਹਨੂੰ ਕਹਿ ਦਾਂਗੇ ਅਸੀਂ ਮਾਮੇ ਨੂੰ।
ਵੱਡਾ ਮਾਮਾ ਕਹਿੰਦੀ ਬੱਚਾ ਦੇ ਬਾਲਾ ਲੈ ਕੇ ਜਾਓ।
ਨਾ, ਉਹਨੂੰ ਕਹਿ ਦਾਂਗੇ ਵੀ ਇਹਨੂੰ ਲੈ ਕੇ ਨਹੀਂ ਆਉਣਾ ਹੈਗਾ ਪ੍ਰੀਤ ਨੂੰ।
ਐਵੇਂ ਕਿਵੇਂ?
ਹੈ?
ਐਵੇਂ ਕਿਵੇਂ?
ਨਹੀਂ ਕਹਿ।
ਕਹੇ ਜੇ ਅਸੀਂ ਉੱਥੋਂ ਪਹਿਲੀ ਵਾਰ ਅੱਗੇ ਫੇਰ।
ਹੈ?
ਕਹੇ ਜੇ ਅਸੀਂ ਉੱਥੋਂ ਪਹਿਲੀ ਵਾਰ ਅੱਗੇ ਬਰੀ ਤਾਂ ਨਾ।
ਨਾ ਬਈ, ਤੈਨੂੰ ਹੁਣ ਜਾਣ ਨਹੀਂ ਦੇਣਾ ਸੀ।
ਕਹੇ ਜੇ ਅਸੀਂ ਉੱਥੋਂ ਪਹਿਲੀ ਵਾਰ ਅੱਗੇ ਫੇਰ।
ਤੇ ਫੋਟੋਆਂ ਫੋਟੋਆਂ ਵੀ ਖਿੱਚੀਆਂ ਜੀ, ਬਹੁਤ ਜ਼ਿਆਦਾ ਨਜ਼ਾਰਾ ਆਇਆ, ਪੂਰਾ ਫੁੱਲ ਮਜ਼ਾ ਆਇਆ ਵਿਆਹ ਦੇ ਵਿੱਚ, ਪੂਰਾ ਇੰਜੋਏ ਕੀਤਾ ਉਸਨੇ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਆਪਣਾ ਹਨਾ, ਬੜਾ ਹੀ ਘੈਂਟ ਇੰਟਰਸਟਿੰਗ ਹੈ, ਤੁਸੀਂ ਦੇਖਿਆ ਨਾ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਸਭ ਨੂੰ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ।
ਆ ਗਏ ਡੈਡੀ।
ਤੇ ਆਪਣੇ ਵਲੌਗ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਾ ਲਓ, ਜਿੰਨੇ ਹੀ ਕਰਨਾ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਸਾਨੂੰ ਵੀ ਹੌਸਲਾ ਮਿਲਦਾ ਹੈ ਨਾ। ਅਸੀਂ ਤੁਹਾਡੇ ਚਰਨਾਂ ਦੇ ਵਿੱਚ ਹੋਰ ਚੀਜ਼ਾਂ ਵਧੀਆ
ਤੇ ਬੱਟ ਲਾਈ।
ਹਾਂ।
ਲੈ ਕੇ ਆਉਂਦੇ ਰਹੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਹੈ ਨਾ। ਧੰਨਵਾਦ ਸਾਰੇ ਭਰਾਵਾਂ ਦਾ, ਜਿਉਂਦੇ ਵਸਦੇ ਰਹੋ ਸੱਜਣੋ।